Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੀ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, then ਮੈਨੂੰ ਮੈਸੇਜ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ। ਇਸ ਤੋਂ ਇਲਾਵਾ ਤੁਸੀਂ ਕਮੈਂਟ ਕਰਕੇ ਵੀ ਜਿਹੜਾ ਮੇਰੇ ਕੋਲ ਪੁੱਛ ਸਕਦੇ ਹੋ, ਜਾਂ ਫਿਰ ਅਗਰ ਤੁਸੀਂ ਮੈਨੂੰ Telegram ਚੈਨਲ ਦੇ ਉੱਤੇ ਜੁਆਇਨ ਕੀਤਾ ਹੈ ਤਾਂ ਡਾਇਰੈਕਟ ਤੁਸੀਂ ਉੱਥੇ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। ਸੋ ਟੌਪਿਕ ਜਿਹੜਾ ਸਾਡੇ ਚੱਲਦੇ ਪਏ ਨੇ ਖੋਜ ਦੇ ਨਾਲ ਰਿਲੇਟਡ, ਜਿਹੜੇ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਤੇ ਅੱਜ ਅਸੀਂ ਨੈਕਸਟ ਟੌਪਿਕ ਹੀ ਇਸ ਦੇ ਨਾਲ ਰਿਲੇਟਡ ਪੜਾਂਗੇ, ਜੋ ਕਿ ਸਾਡੇ ਕੋਲ ਖੋਜ ਪ੍ਰਬੰਧ ਤੇ ਨਿਬੰਧ ਦੇ ਬਾਰੇ। ਇਸ ਤੋਂ ਪਹਿਲਾਂ ਥੋੜਾ ਜਿਹਾ ਛੋਟਾ ਜਿਹਾ ਟੌਪਿਕ ਹੀ ਹੈ ਕਿ ਜਿਹੜੇ ਅਸੀਂ ਉਸ ਦਿਨ ਪੜ੍ਹੇ ਸੀ ਕਿ ਜਿਹੜੇ ਸਾਡੇ ਕੋਲ ਟਿਊਟੋਰੀਅਲ ਪੇਪਰ ਹੁੰਦੇ ਨੇ, ਖੋਜ ਨਾਲ ਰਿਲੇਟਡ ਜਿਹੜੇ ਪੇਪਰ ਲਿਖਣੇ ਹੁੰਦੇ ਨੇ, ਉਸ ਦੇ ਵਿੱਚ ਨਾ ਥੋੜੇ ਬਹੁਤੇ ਇੱਕ ਸ਼ੰਕਾ ਹੁੰਦੀਆਂ, ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਕੀ ਅਸੀਂ ਦੂਰ ਕਰਨਾ ਹੁੰਦਾ ਹੈ। ਸੋ ਇਸ ਦੇ ਵਿੱਚ ਜਿਹੜੇ ਕਿ ਉਹਨਾਂ ਚੀਜ਼ਾਂ ਦੇ ਬਾਰੇ ਹੀ ਪੜਾਂਗੇ, ਇਹ ਵਾਲੀਆਂ ਜਿਹੜੇ ਟੌਪਿਕ ਹੈਗੇ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕੁਝ ਭੁਲੇਖਿਆਂ ਦੀ ਨਿਵਰਤੀ ਕਰਨੀ ਹੁੰਦੀ ਹੈ। ਹੁਣ ਦੇਖੋ, ਖੋਜ ਜਾਂ ਸ਼ੋਧ ਪ੍ਰਬੰਧ ਜਦੋਂ ਤੁਸੀਂ ਲਿਖਦੇ ਹੋ ਨਾ, ਬੜੇ ਭੁਲੇਖੇ ਇਸ ਦੇ ਵਿੱਚ ਪੈਂਦੇ ਨੇ, ਤਾਂ ਉਹਨਾਂ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਵਾ ਕੋਈ ਬਹੁਤ ਜ਼ਿਆਦਾ ਕਨਫਿਊਜ਼ਨ ਵੀ ਹੋ ਜਾਂਦੀ ਹੈ, ਜਿਸ ਚੀਜ਼ ਨੂੰ ਹੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਸ਼ੋਧ ਤੇ ਖੋਜ ਜਿਹੜਾ ਪੱਤਰ ਹੈਗਾ ਹੈ, ਕਿਸੇ ਗੱਲ ਨੂੰ ਮਨਵਾਉਣ ਦਾ ਸਾਧਨ ਨਹੀਂ ਹੁੰਦਾ। ਹੁਣ ਬੇਸਿਕਲੀ ਜੇਕਰ ਤੁਸੀਂ ਇੱਕ ਰਿਸਰਚ ਰਿਪੋਰਟ ਤਿਆਰ ਕਰਦੇ ਹੋ ਤਾਂ ਤੁਹਾਡਾ ਕੀ ਹੈਗਾ ਹੈ ਕਿ ਜੇਕਰ ਅਸੀਂ ਇਸ ਦੇ ਵਿੱਚ ਕੁਝ ਲਿਖਾਂਗੇ ਤਾਂ ਸਾਡੀ ਉਹ ਪ੍ਰਵਾਨ ਹੋ ਜਾਏਗੀ, ਮਤਲਬ ਇਹੋ ਚੀਜ਼ ਜਿਹੜੀ ਹੈਗੀ ਆ ਮੰਨੀ ਜਾਏਗੀ, ਇਹ ਚੀਜ਼ ਨਹੀਂ ਹੋਏਗੀ। ਇਸ ਨੂੰ ਕਦੇ ਕਿਸੇ ਗੱਲ, ਮਤ ਜਾਂ ਵਿਚਾਰ ਮਨਵਾਉਣ ਲਈ ਹੱਥ ਵਿੱਚ ਨਾ ਲਓ। ਜੇਕਰ ਤੁਸੀਂ ਖੋਜ ਨੂੰ ਐਜ਼ ਅ ਕੋਈ ਚੀਜ਼ ਮਨਵਾਉਣ ਵਾਸਤੇ, ਕੋਈ ਗੱਲ ਮਨਵਾਉਣ ਵਾਸਤੇ ਲੈ ਰਹੇ ਹੋ ਕਿ ਮੈਂ ਇਸ ਚੀਜ਼ ਨੂੰ ਮਨਵਾ ਕੇ ਹੀ ਰਹਾਂਗਾ, ਉਹ ਚੀਜ਼ ਨਹੀਂ ਹੈਗੀ। ਤੇ ਇਹ ਚੀਜ਼ ਵਾਸਤੇ ਜੇਕਰ ਤੁਸੀਂ ਲਿਖ ਰਹੇ ਹੋ ਜਾਂ ਖੋਜ ਕਰ ਰਹੇ ਹੋ ਤਾਂ ਪਲੀਜ਼ ਇਸ ਚੀਜ਼ ਨੂੰ ਛੱਡ ਕੇ ਕਰੋ। ਜਦੋਂ ਤੁਸੀਂ ਆਪਣੇ ਮਤ ਨੂੰ ਪੇਸ਼ ਕਰ ਚੁੱਕੇ ਹੋਵੋ ਤਾਂ ਆਪਣੇ ਪੱਖ ਦੀਆਂ ਦਲੀਲਾਂ ਦੇ ਚੁੱਕੇ ਹੋਵੇ, ਤੇ ਇਸ ਨਾਲ ਆਪਣਾ ਕਾਰਜ ਪੂਰਾ ਹੋ ਗਿਆ ਸਮਝੋ। ਇਹ ਗੱਲ ਪਾਠਕ ਦੇ ਉੱਤੇ ਛੱਡ ਦਿੱਤੀ ਜਾਂਦੀ ਹੈ ਕਿ ਜਦੋਂ ਉਸ ਨੂੰ ਪੜ੍ਹੇਗਾ ਤਾਂ ਉਸ ਤੇ ਕੀ ਪ੍ਰਭਾਵ ਪੈਂਦਾ ਹੈ, ਕਿਸ ਚੀਜ਼ ਦਾ ਉਹ ਇਸ ਨੂੰ ਵੇਖਦਾ ਗਾ। ਲੇਖਕ ਨੂੰ ਆਪਣੇ ਮਤ ਦੇ ਸਵੀਕਾਰ ਕੀਤੇ ਜਾਣ ਜਾਂ ਨਾ ਕੀਤੇ ਜਾਣ ਬਾਰੇ ਉਸ ਨੂੰ ਉਦਾਸੀਨ ਨਹੀਂ ਹੋਣਾ ਚਾਹੀਦਾ। ਹੁਣ ਮੰਨ ਲਓ ਕਿ ਕੀ ਹੈ, ਜਿਹੜੇ ਬਹੁਤ ਸਾਰੇ ਪਹਿਲਾਂ ਆਲਰੇਡੀ ਖੋਜ ਹੋ ਚੁੱਕੀ ਹੈ, ਜਦੋਂ ਉਹਨੇ ਨਾਲ ਰਿਲੇਟਡ ਹੀ ਕੋਈ ਖੋਜ ਕੋਈ ਕਰਦਾ ਹੈਗਾ ਵਾ, ਤੇ ਕੀ ਕਰਦਾ ਹੈਗਾ ਵਾ ਕਿ ਜੇਕਰ ਉਸਦੀ ਖੋਜ ਸਹੀ ਹੁੰਦੀ ਹੈ ਤਾਂ ਠੀਕ ਹੈ, ਜੇਕਰ ਨਹੀਂ ਤਾਂ ਕੀ ਉਸ ਤੋਂ ਅੱਗੇ ਕਰਨ ਦੀ ਖੋਜ ਕਰਦਾ ਹੈ ਕਿ ਮੈਂ ਇਹਨੂੰ ਸਹੀ ਕਰਾਂ। ਤਾਂ ਪਿੱਛੇ ਵਾਲਾ ਜਿਹੜਾ ਹੋਏਗਾ ਉਸਨੂੰ ਇਹ ਨਹੀਂ ਹੈਗਾ ਕਿ ਮੈਂ ਇਸ ਚੀਜ਼ ਨੂੰ ਮਨਵਾ ਦਿੱਤਾ, ਹੁਣ ਅਗਲੇ ਨੇ ਇਸ ਬਾਰੇ ਜਿਹੜਾ ਹੈਗਾ ਵਾ ਕੁਝ ਹੋਰ ਚੀਜ਼ ਨਾ ਮਨਵਾ ਬੈਠੇ ਤਾਂ ਮੈਂ ਇਹ ਚੀਜ਼ ਨਹੀਂ ਹੋਣ ਦੇਣਾ। ਸੋ ਇਸ ਚੀਜ਼ ਨੂੰ ਛੱਡ ਕੇ ਕਦੀ ਵੀ ਖੋਜ ਨਹੀਂ ਕੀਤੀ ਜਾਏ।
ਜੇਕਰ ਤੁਸੀਂ ਆਪਣੀ ਦਲੀਲ ਦੇ ਚੁੱਕੇ ਹੋ, ਛੱਡ ਦਿੱਤੀ ਹੈ, ਬਸ ਅਗਲਾ ਹੋਏਗਾ ਕਿ ਜੇਕਰ ਪਾਠਕ ਜਦੋਂ ਪੜ੍ਹਦਾ ਹੈ, ਉਸ ਦੇ ਉੱਤੇ ਇਸ ਚੀਜ਼ ਦਾ ਕੀ ਪ੍ਰਭਾਵ ਪੈਂਦਾ, ਉਹ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਲੈ ਕੇ ਦੇਖਦਾ ਹੈਗਾ ਵਾ, ਇਹ ਉਸ ਉੱਤੇ ਛੱਡ ਦੇਣਾ ਚਾਹੀਦਾ ਹੈਗਾ ਵਾ। ਕਿਸੇ ਖੋਜ ਸ਼ੋਧ ਦਾ ਵੱਖ-ਵੱਖ ਪਾਸਿਆਂ ਤੋਂ ਆਏ ਤੱਥਾਂ, ਵਿਚਾਰਾਂ ਤੇ ਮਤਾਂ ਦਾ ਸੰਗ੍ਰਹਿ ਹੋਣਾ ਭਾਵੇਂ ਕੁਦਰਤੀ ਹੈ, ਪਰ ਕਹਿੰਦੇ ਇੱਥੇ ਵੀ ਇਹ ਚੀਜ਼ ਸਮਝ ਲੈਣਾ ਚਾਹੀਦਾ ਹੈ, ਇਹ ਤੋਂ ਇਹ ਚੀਜ਼ ਨਹੀਂ ਸਮਝ ਲੈਣੀ ਚਾਹੀਦੀ ਕਿ ਹੋਰਨਾਂ ਤੋਂ ਲਈਆਂ ਟੁਕਾਂ ਦੀ ਪੱਚੀਕਾਰੀ, ਭਾਵੇਂ ਉਹ ਪੱਚੀਕਾਰੀ ਤੁਸੀਂ ਕਿੰਨੀ ਮਿਹਨਤ ਨਾਲ ਕੀਤੀ ਹੋਵੇ। ਮਤਲਬ ਜੇਕਰ ਕਿਸੇ ਚੀਜ਼ ਤੋਂ ਇਹ ਜਿਹੜੀ ਹੈਗੀ ਹੈ ਕਿ ਤੁਸੀਂ ਟੁਕਾਂ ਲੈਂਦੇ ਹੋ, ਟੁਕਾਂ ਲੈਣੀਆਂ ਜਿਹੜੀਆਂ ਬਣਦੀਆਂ ਦੇਣੀਆਂ ਜ਼ਰੂਰੀ ਹੁੰਦਾ ਹੈ, ਤੇ ਇਹ ਕਹਿੰਦੇ ਇਹ ਕੁਦਰਤੀ ਹੁੰਦੀਆਂ ਨੇ। ਇਹ ਨਹੀਂ ਹੈਗਾ ਕਿ ਤੁਸੀਂ ਇਹ ਜਿਹੜੀਆਂ ਹੋਰਨਾਂ ਤੋਂ ਕੋਈ ਟੁਕਾਂ ਜਿਹੜੀਆਂ ਲਈਆਂ ਹੈਗੀਆਂ ਨੇ ਉਹ ਕੋਈ ਪੱਚੀਕਾਰੀ ਹੈਗੀ ਹੈ। ਮਤਲਬ ਕਹਿ ਸਕਦੇ ਹੋ ਕਿ ਸ਼ੋਧ ਜਿਹੜਾ ਚਿੰਤਨ ਹੈ ਜਾਂ ਕੁਝ ਵੀ ਤੁਸੀਂ ਲਿਖਦੇ ਹੈਗੇ ਹੋ, ਕਹਿੰਦੇ ਇਸ ਤਰ੍ਹਾਂ ਦੀ ਪ੍ਰਕਿਰਿਆ ਦਾ ਸੂਚਕ ਹੁੰਦਾ ਹੈ ਕਿ ਜਿਸ ਤਰ੍ਹਾਂ ਦੀ ਗਣਿਤ ਸ਼ਾਸਤਰ ਦੀ ਕਿਸੇ ਸਮੱਸਿਆ ਹੱਲ ਕਰਨ ਸਾਹਮਣੇ ਅੱਖਾਂ ਸਾਹਮਣੇ ਆਉਂਦੀ ਹੈਗੀ ਹੈ। ਮਤਲਬ ਕਹਿ ਸਕਦੇ ਹੋ ਕਿ ਹੱਲ ਇੱਕ ਵਾਸਤੇ ਇਹ ਜ਼ਰੂਰੀ ਹੁੰਦਾ ਹੈ, ਹੱਲ ਦੇਣ ਵਾਸਤੇ ਤੁਸੀਂ ਟੁਕਾਂ ਦੀ ਵਰਤੋਂ ਕਰਦੇ ਹੈਗੇ ਹੋ, ਇਹਦੇ ਵਾਸਤੇ ਜ਼ਿਆਦਾ ਨਹੀਂ ਹੁੰਦਾ ਇਹ ਚੀਜ਼ਾਂ ਨੂੰ ਕਿ ਤੁਸੀਂ ਬਹੁਤੀ ਹੀ ਡੂੰਘਾਈ ਦੇ ਵਿੱਚ ਜਾ ਕੇ ਉਹਨਾਂ ਨੂੰ ਕੀ ਹੈਗਾ ਵਾ ਦੇਖਣਾ ਪਰਖਣਾ ਸ਼ੁਰੂ ਕਰ ਦਿਓ। ਇੱਕ ਜਿਵੇਂ ਫਾਰਮੂਲਾ ਹੁੰਦਾ ਹੈ ਨਾ ਟੁਕਾਂ, ਉਸ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਹੈਗੇ ਹੋ। ਜਿਵੇਂ ਫਾਰਮੂਲੇਸ਼ਨ ਹੁੰਦੀਆਂ ਨੇ ਟੁਕਾਂ ਦੇਣੀਆਂ, ਜਿਵੇਂ ਗਣਿਤ ਦੇ ਵਿੱਚ ਤੁਸੀਂ ਫਾਰਮੂਲਾ ਲਾਉਂਦੇ ਹੋ ਨਾ, ਤੇ ਟੁਕਾਂ ਵੀ ਇਸੇ ਤਰੀਕੇ ਦੇ ਨਾਲ ਕੰਮ ਕਰਦੇ ਨੇ ਕਿ ਜਿਸ ਤੁਸੀਂ ਉਹਨਾਂ ਦੇ ਟੁਕਾਂ ਦੇ ਤੋਂ ਬਾਕੀ ਨਹੀਂ ਇਹ ਦੇਖਣਾ ਹੈਗਾ ਕਿ ਉਸਦੇ ਵਿੱਚ ਜ਼ਿਆਦਾ ਨਹੀਂ ਪੈਣਾ ਹੈਗਾ। ਖੋਜ ਤੇ ਸ਼ੋਧ ਪੱਤਰ ਜਿਹੜਾ ਹੁੰਦਾ ਹੈ, ਕਹਿੰਦੇ ਇੱਕ ਪੁਸਤਕ ਜਾਂ ਲਿਖਤ ਦਾ ਸੰਖੇਪ ਜਾਂ ਪ੍ਰੈਸੀ ਨਹੀਂ ਹੁੰਦਾ। ਸਭ ਪਾਸੇ ਇਕੱਤਰ ਕੀਤੀ ਸਮੱਗਰੀ ਦਾ ਸੰਕਲਨ ਕੀਤਾ, ਉਸਨੂੰ ਲਿਖਣਾ ਵਿਧੀਗਤ ਤਰੀਕੇ ਨਾਲ ਇਹ ਹੁੰਦਾ। ਹੁਣ ਜਦੋਂ ਤੁਸੀਂ ਜੋ ਵੀ ਚੀਜ਼ਾਂ ਇਕੱਠੀਆਂ ਕੀਤੀਆਂ, ਜਦੋਂ ਸ਼ੋਧ ਪ੍ਰਬੰਧ ਲਿਖਦੇ ਹੋ, ਹਰ ਇੱਕ ਚੀਜ਼ ਨੂੰ ਇੱਕ ਜਗ੍ਹਾ ਮਾੜੇ ਨਹੀਂ ਦੇਣਾ ਹੈਗਾ, ਸੁੱਟ ਦੇਣਾ, ਬਸ ਅਸੀਂ ਖਤਮ ਕੀਤੀ ਗੱਲ, ਇਹ ਚੀਜ਼ ਨਹੀਂ ਹੁੰਦੀ। ਹਰ ਇੱਕ ਚੀਜ਼ ਨੂੰ ਜਿਵੇਂ ਇੰਡੈਕਸ ਹੈ, ਤਾਂ ਹਰ ਇੱਕ ਚੀਜ਼ ਨੂੰ ਇੱਕ ਪੂਰੇ ਤਰੀਕੇ ਦੇ ਨਾਲ ਡਿਟੇਲ ਵਾਈਜ਼ ਵਿਧੀਗਤ ਕਿਵੇਂ ਕਿਹੜੀ ਚੀਜ਼ ਕਿੱਥੇ ਆਣੀ ਹੈਗੀ ਆ, ਕਿੱਥੇ ਟੁੱਕਾ ਦੇਣੀ ਆ, ਕਿੱਥੇ ਚੀਜ਼ਾਂ ਦੇਣੀਆਂ ਨੇ, ਉਹਨੂੰ ਇਸ ਤਰੀਕੇ ਦੇ ਨਾਲ ਲਿਖਣਾ ਚਾਹੀਦਾ ਹੈਗਾ ਵਾ, ਨਾ ਕਿ ਇੱਕ ਪੂਰੇ ਪੈਰੇ ਦੇ ਵਿੱਚ ਜਿੱਥੋਂ ਮਰਜ਼ੀ ਜਿਹੜੀ ਲਾਈਨ ਚੁੱਕ ਕੇ ਉਸਨੂੰ ਪਾ ਦਿੱਤੀ ਜਾਵੇ, ਇੱਕ ਗੱਲ ਇੱਥੇ ਹੋਵੇ, ਦੂਜੀ ਗੱਲ ਚਾਰ ਪੰਨਿਆਂ ਦੇ ਉੱਤੇ ਹੋਵੇ ਬਾਅਦ ਦੇ ਵਿੱਚ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਖੋਜ ਸ਼ੋਧ ਪ੍ਰਬੰਧ ਸਿਰ ਤੇ ਆਣ ਪਹੁੰਚੀ ਘੜੀ ਸਮੇਂ ਉੱਕੜ ਦੁੱਕੜ ਤੇ ਇਕਾਂਗਤ ਸਮੱਗਰੀ ਦਾ ਅਜਿਹਾ ਸਮੱਗਰੀ ਨਹੀਂ ਹੈ ਜਿਸ ਵਿੱਚ ਥਾਂ ਪਰ ਥਾਂ ਤਰੇੜਾਂ ਤੇ ਇੱਕ ਦਰਾੜ ਨਜ਼ਰ ਆਵੇ, ਜਿਸ ਨੂੰ ਅਸੀਂ ਦੋਸ਼ ਕਹਿ ਸਕਦੇ ਹਾਂ। ਉਹ ਚੀਜ਼ ਆ ਗਈ ਕਿ ਜਦੋਂ ਤੁਸੀਂ ਇੱਕ ਖੋਜ ਜਾਂ ਸ਼ੋਧ ਪ੍ਰਬੰਧ ਲਿਖਦੇ ਹੋ ਨਾ, ਇਹ ਨਹੀਂ ਹੈਗਾ ਕਿ ਜਿਹੜੀ ਸਮੱਗਰੀ ਜਿੱਥੇ ਮਰਜ਼ੀ ਤੁਸੀਂ ਪੁਆਇੰਟ ਤੇ ਇੱਕ ਅੜਾ ਦੇਵੋ, ਮਤਲਬ ਐਡਜਸਟ ਕਰ ਦਿਓ ਕਿ ਇਹ ਚੀਜ਼ ਇੱਥੇ ਮੈਂ ਅੜਾ ਦੇਣੀ, ਇਹ ਚੀਜ਼ ਇੱਥੇ ਅੜਾ ਦੇਣੀ, ਉਹ ਚੀਜ਼ ਨਹੀਂ ਹੋਵੇਗੀ। ਜਿਹੜੀ ਤੁਸੀਂ ਸ਼ੋਧ ਪ੍ਰਬੰਧ ਲਿਖਣਾ ਹੈ, ਹਰ ਇੱਕ ਚੀਜ਼ ਨੂੰ ਪਹਿਲਾਂ ਦੇਖਣਾ ਹੈ, ਪਰਖਣਾ ਹੈ ਕਿ ਇਹ ਚੀਜ਼ ਮੈਂ ਇੱਥੇ ਦੇਣੀ ਹੈ, ਇਹ ਚੀਜ਼ ਮੈਂ ਇੱਥੇ ਦੇਣੀ ਹੈ, ਫਿਰ ਜਾ ਕੇ ਤੁਸੀਂ ਇਸ ਚੀਜ਼ ਨੂੰ ਅੱਗੇ ਕੰਮ ਕਰ ਸਕਦੇ ਹੋ।
ਹੁਣ ਦੇਖੋ, ਇੱਥੇ ਪੈਰ ਟਿੱਪਣੀਆਂ ਵੀ ਜਿਹੜੀਆਂ ਦੇਣੀਆਂ ਹੁੰਦੀਆਂ ਨੇ, ਕਹਿੰਦੇ ਉਹ ਜ਼ਿਆਦਾ ਨਹੀਂ ਦੇਣੀਆਂ ਹੁੰਦੀਆਂ। ਤੇ ਪੈਰ ਟਿੱਪਣੀਆਂ ਤੇ ਇੱਕ ਜਸਟ ਇੱਕ ਸਹਾਇਕ ਵਿਧੀ ਹੁੰਦੀ ਹੈ, ਜਿਸ ਨੂੰ ਤੁਸੀਂ ਐਜ਼ ਅ ਸਹਾਇਕ ਵਿਧੀ ਦੇ ਤੌਰ ਤੇ ਹੀ ਯੂਜ਼ ਕਰਨਾ ਹੈ, ਨਾ ਕਿ ਕੀ ਗਾ ਵਾ ਤੁਸੀਂ ਇੱਕੋ ਜਗ੍ਹਾ ਸਾਰਾ ਕੁਝ ਸੁੱਟ ਦੇਣਾ ਹੈਗਾ। ਅੰਤ ਵਿੱਚ ਫਿਰ ਇਹੋ ਦ੍ਰਿੜ ਕਰਨੇ ਗੱਲ ਕਰ ਲੈਣੀ ਹੈਗੀ ਹੈ ਕਿ ਜਿਹੜੀ ਸ਼ੋਧ ਆਪਣੀ ਪ੍ਰਕਿਰਤੀ ਵਿੱਚ ਜਿਹੜੀ ਥੀਸਿਸ ਲਿਖਦੇ ਹੋ ਨਾ, ਉਸਦੀ ਹੀ ਇੱਕ ਸਮਵਰਤੀ ਹੁੰਦਾ ਹੈ। ਤੇ ਜਿਹੜਾ ਸ਼ੋਧ ਖੋਜ ਪੱਤਰ ਆਕਾਰ ਵਿੱਚ ਥੀਸਿਸ ਨਾਲੋਂ ਛੋਟਾ ਹੁੰਦਾ ਹੈ, ਪਰ ਥੀਸਿਸ ਜਿਹੜਾ ਹੁੰਦਾ ਉਸਦਾ ਸਾਰਾਂਸ਼ ਜਾਂ ਸੰਖੇਪ ਨਹੀਂ ਕਿਹਾ ਜਾ ਸਕਦਾ। ਤੇ ਥੀਸਿਸ ਜਾਂ ਸਾਰਾਂਸ਼ ਜਾਂ ਸੰਖੇਪ ਵਾਸਤੇ ਅੰਗਰੇਜ਼ੀ ਦੇ ਵਿੱਚ ਅਸੀਂ ਇੱਕ ਹੋਰ ਵਰਡ ਯੂਜ਼ ਕਰਦੇ, ਜਿਹਨੂੰ ਅਸੀਂ ਐਬਸਟਰੈਕਟ ਜਿਹੜਾ ਵਰਡ ਯੂਜ਼ ਕਰਦੇ ਹਾਂ। ਥੀਸਿਸ ਦਾ ਹੀ ਇੱਕ ਛੋਟਾ ਜਿਹਾ ਰੂਪ ਹੁੰਦਾ ਹੈ, ਬਟ ਕੀ ਕਵਾ ਇਸ ਨੂੰ ਭਿੰਨ ਜਿਹੜਾ ਮੰਨ ਲੈਣਾ ਇਹ ਠੀਕ ਹੀ ਹੋਵੇਗਾ। ਅੱਗੇ ਹੈਗਾ ਵਾ ਸ਼ੋਧ ਪੱਤਰ ਦਾ ਆਕਾਰ ਕਿੰਨਾ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ। ਕਹਿੰਦੇ ਇਹ ਕੀ ਹੈਗਾ ਵਾ, ਇੱਕ ਵਿਸ਼ੇ ਮੁਤਾਬਕ, ਸਥਿਤੀ ਦੇ ਮੁਤਾਬਕ ਅਲੱਗ-ਅਲੱਗ ਹੋ ਸਕਦਾ ਹੈਗਾ ਵਾ। ਤਾਂ ਵੀ ਕਹਿੰਦੇ ਵਧੇਰੇ ਪਸੰਦ ਕੀਤਾ ਜਾਂਦਾ ਆਕਾਰ ਜਿਹੜਾ ਹੈਗਾ ਵਾ ਤੇ ਉਹ ਕੀ ਹੈਗਾ ਵਾ 20 ਤੋਂ 30 ਪੰਨਿਆਂ ਤੱਕ ਹੀ ਹੋ ਸਕਦਾ ਹੈਗਾ ਵਾ। ਜਿਹੜੇ ਵਿਸ਼ੇ ਗਣਿਤ ਸ਼ਾਸਤਰੀ ਵਿਹਾਰ ਹੇਠ ਆ ਜਾਂਦੇ ਨੇ, ਉਹਨਾਂ ਨੂੰ ਗੱਲ ਸੂਤਰਾਂ ਦੇ ਰੂਪ ਵਿੱਚ ਜਾਣ ਲੱਗਦੀ ਹੈਗੀ ਹੈ ਤੇ ਆਕਾਰ ਜਿਹੜਾ ਹੁੰਦਾ ਇਸ ਦਾ ਭਾਵੇਂ ਹੋਰ ਵੀ ਛੋਟਾ ਕਿਉਂ ਨਾ ਹੋਵੇ। ਸੋ ਜਿਹੜੇ ਵਿਸ਼ੇ ਦੇ ਪੱਖੋਂ ਜਿਹੜਾ ਸ਼ੋਧ ਪੱਤਰ ਲੈਂਦੇ ਹੋ ਨਾ, ਉਹ ਕੀ ਹੈਗਾ ਵਾ ਛੋਟਾ ਹੁੰਦਾ ਹੈ ਥੀਸਿਸ ਤੋਂ। ਆਕਾਰ ਦੇ ਵਿੱਚ ਕੀ ਹੁੰਦਾ ਹੈ, 20-30 ਪੰਨਿਆਂ ਦਾ ਹੋਣਾ ਚਾਹੀਦਾ, ਜ਼ਿਆਦਾ ਇਹ ਨਹੀਂ ਹੋਣਾ ਚਾਹੀਦਾ। ਹੁਣ ਖੋਜ ਪਰਖ ਲੇਖ ਕੀ, ਇਸ ਦੇ ਵਿੱਚ ਗੱਲ ਕੀਤੀ ਹੋਈ ਹੈ। ਕਹਿੰਦੇ ਉੱਪਰ ਅਸੀਂ ਸੰਕੇਤ ਕਰ ਆਏ ਹਾਂ, ਜਦੋਂ ਕੋਈ ਲੇਖ ਖੋਜ ਦੀ ਪਾਹ ਲੈਂਦਾ ਹੈ, ਮਤਲਬ ਕੋਈ ਜਿਹੜਾ ਲੇਖ ਹੈ ਉਹ ਜਦੋਂ ਇੱਕ ਖੋਜ ਬਣਦਾ ਹੈਗਾ ਤਾਂ ਉਸ ਦੇ ਨਾਲ ਅਸੀਂ ਇੱਕ ਵਿਸ਼ੇਸ਼ਣ ਜੋੜਦੇ ਹੈਗੇ ਹਾਂ। ਇਸ ਨੂੰ ਅਸੀਂ ਅੰਗਰੇਜ਼ੀ ਵਿੱਚ ਰਿਸਰਚ ਆਰਟੀਕਲ ਲਿਖਦੇ ਹਾਂ ਤੇ ਇਸ ਨੂੰ ਅਸੀਂ ਕੀ ਪੰਜਾਬੀ ਵਿੱਚ ਖੋਜ ਪਰਖ ਜਿਹੜਾ ਲੇਖ ਕਹਿ ਸਕਦੇ ਹਾਂ। ਖੋਜ ਪਰਖ ਲੇਖ ਆਕਾਰ ਵਿੱਚ ਸ਼ੋਧ ਪੱਤਰ ਜਿੱਡਾ ਹੀ ਇੱਕ ਹੁੰਦਾ ਹੈ। ਪ੍ਰਕਿਰਤੀ ਦੇ ਵਿੱਚ ਫਰਕ ਇਹਦਾ ਵੱਡਾ ਪਾ ਜਾਂਦਾ ਹੈ, ਕਿਉਂਕਿ ਇਹ ਨਿਭਾਅ ਵਿੱਚ ਕੀ ਗਵਾ ਸ਼ੋਧ ਪੱਤਰ ਦੀ ਜਟਿਲਤਾ ਕਬੂਲਦਾ ਨਹੀਂ ਹੈਗਾ। ਹੁਣ ਜਿਹੜਾ ਖੋਜ ਪਰਖ ਲੇਖ ਹੈਗਾ ਉਹ ਖੋਜ ਜਿਹੜਾ ਸ਼ੋਧ ਪੱਤਰ ਤੋਂ ਬਿਲਕੁਲ ਹੀ ਅਲੱਗ ਹੁੰਦਾ ਹੈ। ਉਹ ਦੋਨੇ ਡਿਫਰੈਂਟ ਹੁੰਦੇ ਨੇ, ਥੀਸਿਸ ਅਲੱਗ ਹੈ, ਖੋਜ ਪੱਤਰ ਜਿਹੜਾ ਹੈਗਾ ਵਾ ਉਹ ਅਲੱਗ ਹੈਗਾ ਵਾ ਤੇ ਖੋਜ ਪਰਖ ਲੇਖ ਜਿਹੜਾ ਹੈਗਾ ਵਾ ਉਹ ਅਲੱਗ ਹੁੰਦਾ ਹੈਗਾ ਵਾ। ਤੇ ਪਰ ਆਕਾਰ ਦੇ ਵਿੱਚ ਜਿਹੜਾ ਉਹਦੇ ਜਿੱਡਾ ਹੀ ਹੁੰਦਾ ਹੈ, ਬਟ ਅਗਰ ਪ੍ਰਕਿਰਤੀ ਦੇ ਵਿੱਚ ਦੇਖੀਏ ਨਾ ਤੇ ਬਹੁਤ ਵੱਡਾ ਜਿਹੜਾ ਹੈਗਾ ਵਾ ਫਰਕ ਹੁੰਦਾ ਹੈਗਾ। ਹੁਣ ਜਿਹੜਾ ਸ਼ੋਧ ਤੇ ਖੋਜ ਪੱਤਰ ਹੁੰਦਾ ਨਾ, ਉਸਦਾ ਆਪਣਾ ਵਿਧਾਨ ਹੁੰਦਾ ਹੈਗਾ ਵਾ ਲਿਖਣ ਦਾ ਹੈਗਾ ਤੇ ਪਰਿਕਲਪਨਾਵਾਂ, ਉਸਨੂੰ ਆਪਣੀ ਸਮੱਸਿਆ, ਖੋਜ ਖੇਤਰ, ਉਸਦੀਆਂ ਸੀਮਾਵਾਂ, ਖੋਜ ਲਈ ਕੀਤੀਆਂ ਗਈਆਂ ਤੇ ਪ੍ਰੌੜਤਾ ਲਈ ਵਰਤੇ ਗਏ ਸਰੋਤ, ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਹੈਗਾ ਵਾ ਉਹਨੂੰ ਇੱਕ ਤੁਰਨਾ ਪੈਂਦਾ ਹੈਗਾ ਵਾ, ਜਿਹੜਾ ਖੋਜ ਤੇ ਸ਼ੋਧ ਪੱਤਰ ਹੁੰਦਾ। ਮਤਲਬ ਕਹਿ ਸਕਦੇ ਹੋ ਕਿ ਉਸਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਹੈਗੀਆਂ।
ਤੇ ਨਾਲ ਹੀ ਆਪਣੀ ਲਿਖਤ ਨੂੰ ਸਖਤੀ ਨਾਲ ਤਾਰਕਿਕ ਰੱਖਦਿਆਂ ਟੂਕਾਂ ਤੇ ਪੈਰ ਟਿੱਪਣੀਆਂ ਵੀ ਉਸ ਦੇ ਵਿੱਚ ਦੇਣੀਆਂ ਪੈਂਦੀਆਂ ਹੈਗੀਆਂ ਨੇ। ਕਿਸੇ ਦੇ ਵਿੱਚ ਕਿਸੇ ਕਿਸਮ ਦੀ ਢਿੱਲ ਨਹੀਂ ਕੀਤੀ ਜਾਂਦੀ ਜਦੋਂ ਤੁਸੀਂ ਇੱਕ ਖੋਜ ਪੱਤਰ ਲਿਖਦੇ ਹੋ। ਪਰੰਤੂ ਜਦੋਂ ਖੋਜ ਪਰਖ ਲੇਖ ਹੁੰਦਾ ਹੈ ਨਾ, ਉਹ ਇਸ ਤੋਂ ਥੋੜ੍ਹਾ ਜਿਹਾ ਅਲੱਗ ਹੁੰਦਾ ਹੈ। ਗੱਲ ਅਸੀਂ ਪਹਿਲਾਂ ਕੀਤੀ ਹੈ, ਫਿਰ ਮੈਂ ਦੱਸ ਦਿੰਦੀ ਹਾਂ। ਖੋਜ ਪੱਤਰ ਤੇ ਖੋਜ ਪਰਖ ਲੇਖ ਇਹ ਅਲੱਗ ਚੀਜ਼ ਹੈ। ਦੋਨਾਂ ਦੇ ਵਿੱਚ ਆਕਾਰ ਸਹੀ ਹੋ ਸਕਦਾ, ਪ੍ਰਕਿਰਤੀ ਦੇ ਪੱਖ ਤੋਂ ਇਹ ਡਿਫਰੈਂਟ ਹੈਗਾ ਹੈ ਤੇ ਖੋਜ ਪੱਤਰ ਡਿਫਰੈਂਟ ਹੈਗਾ। ਜਦੋਂ ਖੋਜ ਪੱਤਰ ਲਿਖਦੇ ਹੋ ਨਾ, ਉਸ ਦੇ ਵਿੱਚ ਅਸੀਂ ਖੋਜ ਦੀਆਂ ਸੀਮਾਵਾਂ, ਉਸਦੇ ਖੇਤਰ, ਪਰਿਕਲਪਨਾਵਾਂ, ਇਸ ਤੋਂ ਇਲਾਵਾ ਟੂਕਾਂ, ਪੈਰ ਟਿੱਪਣੀਆਂ, ਹਰ ਇੱਕ ਚੀਜ਼ ਦੇ ਬਾਰੇ ਜਾਣਕਾਰੀ ਦੇਣੀ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਇਸ ਦੀ ਗੱਲ ਕਰੀਏ ਖੋਜ ਪਰਖ ਲੇਖ ਦੀ, ਤਾਂ ਉਹ ਇਸ ਚੀਜ਼ ਤੋਂ ਅਲੱਗ ਹੁੰਦਾ, ਕੈਦ ਤੋਂ ਆਜ਼ਾਦ ਹੁੰਦਾ ਹੈ। ਖੋਜ ਪਰਖ ਲੇਖ ਦਾ ਜਿਹੜਾ ਲੇਖਕ ਹੁੰਦਾ ਹੈ, ਉਹ ਕੀ ਹੁੰਦਾ ਵਾ, ਕਿਸੇ ਅਛੋਹ ਪੱਖ, ਮਤਲਬ ਉਹ ਪੱਖ ਜਿਹੜੇ ਅਸੀਂ ਛੂਹੇ ਨਹੀਂ ਹੁੰਦੇ, ਨੂੰ ਤੱਥਾਂ ਦੇ ਆਧਾਰ ਤੇ ਪ੍ਰਸਤੁਤ ਕਰ ਸਕਦਾ ਹੈ ਤੇ ਗਿਆਤ ਤੱਥਾਂ ਦੀ ਨਵੀਂ ਵਿਆਖਿਆ ਵੀ ਦੇ ਸਕਦਾ ਹੈ। ਪਰੰਤੂ ਆਪਣੇ ਲੇਖ ਲਿਖਣ ਵਿੱਚ ਉਹ ਖੋਜ ਸ਼ੋਧ ਪੱਤਰ ਦੀਆਂ ਜਿਹੜੀਆਂ ਬੰਦਿਸ਼ਾਂ ਹੈ ਨਾ, ਉਹਨੂੰ ਕਬੂਲ ਨਹੀਂ ਕਰਦਾ। ਹੁਣ ਜਦੋਂ ਖੋਜ ਪਰਖ ਲੇਖ ਲਿਖਦੇ ਗਏ ਨਾ, ਇਸ ਦੇ ਵਿੱਚ ਉਹਨਾਂ ਚੀਜ਼ਾਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਜਿਹੜੀ ਸਾਡੇ ਕੋਲ ਲੁਕੀਆਂ ਰਹਿ ਜਾਂਦੀਆਂ ਨੇ, ਜਿਹਨੂੰ ਕੀ ਹੈਗਾ ਵਾ ਉਹ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਹੈਗਾ ਵਾ। ਪਰ ਜਦੋਂ ਇਸ ਦੀ ਲਿਖਦਾ ਹੈ ਨਾ, ਤੇ ਇਹ ਜਿਹੜੀਆਂ ਬੰਦਿਸ਼ਾਂ ਹੈਗੀਆਂ ਨਾ, ਉਹ ਤੋਂ ਇਹ ਆਜ਼ਾਦ ਹੁੰਦਾ ਹੈ, ਠੀਕ ਹੈ। ਤੇ ਫਾਰਮੈਟ ਜਿਹੜਾ ਰੂਪ ਦੇ ਪੱਖ ਤੋਂ ਬਹੁਤ ਹੀ ਊਣਾ ਹੁੰਦਾ ਹੈ ਤੇ ਇਸ ਲਈ ਭਾਵੇਂ ਖੋਜਾਰਥੀਆਂ ਲਈ ਉਹ ਦਿਸ਼ਾ ਨਿਰਧਾਰਿਤ ਕਰਨ ਦੇ ਪੱਖੋਂ ਅਸਮਰੱਥ ਹੈਗਾ ਹੈ। ਮਤਲਬ ਜਿਹੜੇ ਖੋਜ ਪਰਖ ਲੇਖ ਹੁੰਦਾ ਹੈ ਨਾ, ਉਹ ਇੱਕ ਸੇਧ ਨਹੀਂ ਦੇ ਸਕਦਾ ਜਿੰਨਾ ਕਿ ਖੋਜ ਪੱਤਰ ਦੇ ਸਕਦਾ ਹੈਗਾ ਵਾ, ਠੀਕ ਹੈ। ਤੇ ਜਦੋਂ ਕੋਈ ਵਿਦਵਾਨ ਕਿਸੇ ਖੇਤਰ 'ਚ ਆਪਣੀ ਸ਼ਿਕਦਾਰੀ ਸਥਾਪਿਤ ਕਰ ਲੈਂਦਾ ਹੈ, ਮਤਲਬ ਉੱਥੇ ਉਹ ਆਪਣਾ ਪੈਰ ਜਮਾ ਲੈਂਦਾ ਹੈ, ਤਾਂ ਉਹ ਜਿਹੜਾ ਖੋਜ ਪੱਤਰ ਦੀ ਜਟਿਲਤਾ ਤੋਂ ਬੇਨਿਆਜ਼ ਹੋ ਕੇ ਵਿਚਰਨ ਲੱਗ ਪੈਂਦਾ ਹੈ। ਇਸ ਸੂਰਤ ਵਿੱਚ ਉਸਦੀ ਲਿਖਤ ਲਾਭਕਾਰੀ ਤੱਥ ਤੇ ਡੂੰਘੇ ਵਿਸ਼ਲੇਸ਼ਣ ਨਾਲ ਭਰੇ ਹੋਣ ਦੇ ਬਾਵਜੂਦ ਵੀ ਸ਼ੋਧ ਪੱਤਰ ਜਿਹੜੀ ਹੈਗੀ ਆ ਉਸ ਉੱਤੇ ਨਹੀਂ ਰਹਿੰਦੀ, ਯਾਨੀ ਕਿ ਖੋਜ ਪਰਖ ਲੇਖ ਦੀ ਕੋਟੀ ਦੀ ਬਣਦੀ ਹੀ ਹੈ। ਸੋ ਕੀ ਹੈਗਾ ਵਾ, ਦੋਨਾਂ ਦੇ ਵਿੱਚ ਡਿਫਰੈਂਸ ਹੈਗਾ ਵਾ, ਉਸ ਦੇ ਵਿੱਚ ਅਲੱਗ ਹੈਗਾ, ਇਸ ਦੇ ਵਿੱਚ ਜਿਹੜਾ ਲੇਖ ਲਿਖਦਾ ਹੈਗਾ ਨਾ ਖੋਜ ਪਰਖ ਲੇਖ, ਉਸ ਦੇ ਵਿੱਚ ਜਿਹੜੇ ਇੱਕ ਬੰਦਿਸ਼ਾਂ ਹੁੰਦੀਆਂ ਨੇ ਉਹਨੂੰ ਉਹ ਕਬੂਲ ਨਹੀਂ ਕਰਦਾ ਗਾ। ਤੇ ਜਦੋਂ ਕੋਈ ਇੱਕ ਖੋਜਾਰਥੀ ਆਪਣੇ ਵਿਸ਼ੇ ਦੇ ਵਿੱਚ ਇੱਕ ਪੱਕਾ ਹੋ ਜਾਂਦਾ ਹੈਗਾ ਵਾ, ਤਾਂ ਕੀ ਹੈਗਾ ਵਾ ਕਿ ਉਹ ਇਸ ਚੀਜ਼ ਤੋਂ ਕੀ ਹੈਗਾ ਵਾ ਥੋੜ੍ਹਾ ਅਲੱਗ ਹੋ ਕੇ ਚੱਲਣ ਲੱਗ ਪੈਂਦਾ ਹੈਗਾ ਵਾ। ਇਸ ਤੋਂ ਇਲਾਵਾ ਕਹਿੰਦੇ ਖੋਜ ਤੇ ਸਮੀਖਿਆਤਮਕ ਤੇ ਦਾਰਸ਼ਨਿਕ ਪੱਤਰਿਕਾਵਾਂ ਦੇ ਵਿੱਚ ਛਪੇ ਲੇਖ ਆਮ ਤੌਰ ਤੇ ਖੋਜ ਪਰਖ ਲੇਖ ਦੀ ਹੀ ਨੁਹਾਰ ਲੈਂਦੇ ਨੇ, ਖੋਜ ਪੱਤਰ ਦੀ ਨੁਹਾਰ ਨਹੀਂ ਲੈਂਦੇ। ਅਗਰ ਤੁਸੀਂ ਡਿਫਰੈਂਸ ਸਿੰਪਲ ਸਮਝਣਾ ਹੈਗਾ ਨਾ, ਜੇਕਰ ਲੇਖ ਲੱਗਾ ਹੈ ਨਾ ਇਹਦੇ ਨਾਲ, ਤਾਂ ਮਤਲਬ ਕੀ ਹੈਗਾ ਹੈ ਕਿ ਇਹ ਸਟੈਂਡਰਡ ਉਹ ਹੀ ਰੱਖਦਾ ਹੈਗਾ ਵਾ ਜੋ ਖੋਜ ਪੱਤਰ ਦਾ ਲੱਗਦਾ ਹੈਗਾ ਵਾ, ਬਟ ਉਸਦੇ ਨਾਲੋਂ ਕਾਫੀ ਜ਼ਰਾ ਇਹ ਹਟਕੇ ਹੈਗਾ, ਦੇਖੋ, ਹੁਣ ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਨਾ ਕਿ ਜਿਹੜਾ ਖੋਜ ਪਰਖ ਲੇਖ ਹੈਗਾ, ਜਿਹੜਾ ਪੱਤਰਿਕਾਵਾਂ 'ਚ ਜਿਹੜੇ ਛਪੇ ਲੇਖ ਹੁੰਦੇ ਨੇ, ਉਸ ਦੇ ਨਾਲ ਇੱਕ ਤਰੀਕੇ ਦੀ ਇੱਕ ਨੁਹਾਰ ਉਸਦੀ ਹੁੰਦੀ ਹੈ, ਬਟ ਇਹ ਜਿਹੜਾ ਸਟੈਂਡਰਡ ਹੈ ਨਾ ਇਹਦਾ, ਇਹ ਸ਼ੋਧ ਪੱਤਰ ਤੇ ਖੋਜ ਪੱਤਰ ਦਾ ਨਹੀਂ ਹੋ ਸਕਦਾ। ਤੇ ਇਸ ਵਾਸਤੇ ਕੀ ਹੈਗਾ ਵਾ, ਕਹਿੰਦੇ ਇਸ ਲਈ ਖੋਜ ਦੇ ਇਸ ਰੂਪ ਦੀ ਖੋਜ ਪੱਤਰ ਦੇ ਵਿੱਚ ਮਹੱਤਤਾ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਮਤਲਬ ਇਸ ਦਾ ਆਪਣਾ ਇੱਕ ਸਟੈਂਡਰਡ ਹੈ, ਪਰ ਕੀ ਗਾ ਆਕਾਰ ਪੱਖੋਂ ਵੀ ਇਸ ਦਾ ਸੇਮ ਉਹੀ ਚੀਜ਼ ਆ ਜਾਂਦੀ ਹੈ ਜੋ ਖੋਜ ਪੱਤਰ ਦੇ ਨਾਲ ਆ ਜਾਂਦੀ ਕੀ ਹੈ, ਬਟ ਕੀ ਗਾ ਵਾ, ਇੱਕ ਪ੍ਰਕਿਰਤੀ ਦੇ ਰੂਪ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਥੋੜ੍ਹਾ ਜਿਹਾ ਅਲੱਗ ਹੁੰਦਾ ਹੈ ਖੋਜ ਪੱਤਰ ਤੋਂ। ਉਸ ਦੀਆਂ ਸੀਮਾਵਾਂ ਜਿਹੜੀਆਂ ਹੈਗੀਆਂ ਨੇ ਇਸ ਦੇ ਉੱਤੇ ਲਾਗੂ ਨਹੀਂ ਹੁੰਦੀਆਂ। ਜਦੋਂ ਕੋਈ ਵਿਦਵਾਨ ਆਪਣੇ ਖੇਤਰ ਦੇ ਵਿੱਚ ਪੱਕਾ ਹੋ ਜਾਂਦਾ ਹੈ ਤੇ ਉਹ ਜਿਹੜਾ ਸ਼ੋਧ ਪੱਤਰ ਜਦੋਂ ਲਿਖਦਾ ਹੈ ਨਾ, ਉਸ ਤੋਂ ਇਹ ਬੇਨਿਆਜ਼ ਹੋ ਜਾਂਦਾ, ਮਤਲਬ ਉਹੋ ਜਿਹੀਆਂ ਬੰਦਿਸ਼ਾਂ ਜਿਹੜੀਆਂ ਹੈਗੀਆਂ ਨੇ ਉਹ ਉੱਥੋਂ ਅਲੱਗ ਹੋ ਜਾਂਦਾ ਹੈਗਾ ਵਾ। ਉਹ ਫਿਰ ਇਸ ਖੇਤਰ ਦੇ ਵਿੱਚ ਆ ਜਾਂਦਾ ਹੈਗਾ ਵਾ, ਖੋਜ ਪਰਖ ਲੇਖ ਦੇ ਖੇਤਰ ਦੇ ਵਿੱਚ। ਹੁਣ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਖੋਜ ਪ੍ਰਬੰਧ ਤੇ ਸ਼ੋਧ ਪ੍ਰਬੰਧ ਕੀ ਹੋ ਜਾਂਦਾ। ਸ਼ੋਧ ਜਿਹੜਾ ਵਰਡ ਯੂਜ਼ ਕਰਦੇ ਹਾਂ ਅਸੀਂ, ਪਹਿਲਾਂ ਵੇਖਿਆ ਹੈਗਾ ਵਾ, ਜਿਹੜੇ ਕਿ ਹਿੰਦੀ ਦੇ ਵਿੱਚ ਲਿਖਣ ਵਾਲੇ ਵਿਦਵਾਨ ਹੁੰਦੇ ਨੇ, ਉਹ ਜਿਹੜਾ ਹੈਗਾ ਵਾ ਇਸ ਨੂੰ ਯੂਜ਼ ਕਰਦੇ ਹੈਗੇ। ਹੁਣ ਇਸ ਦੇ ਵਿੱਚ ਦੇਖੋ ਕੀ ਕਿਹਾ ਹੈਗਾ ਵਾ, ਕਹਿੰਦੇ ਸ਼ਬਦ ਥੀਸਿਸ ਅੰਗਰੇਜ਼ੀ ਵਿੱਚ ਦੋ ਸ਼ਬਦਾਂ ਦਾ ਵਿੱਚ ਵਰਤਿਆ ਜਾਂਦਾ ਹੈਗਾ ਵਾ ਅਰਥਾਂ ਦੇ ਵਿੱਚ। ਪਹਿਲਾ ਆਉਂਦਾ ਹੈਗਾ ਵਾ ਸਿਧਾਂਤ ਰੂਪ ਦੇ ਵਿੱਚ ਪ੍ਰਸਤੁਤ ਕੀਤਾ ਕੋਈ ਮਤ, ਕਿਸੇ ਗੁੰਝਲਵੀਂ ਗੱਲ ਦਾ ਇੱਕ ਸਮਾਧਾਨ ਆ ਜਾਂਦਾ, ਹੱਲ ਆ ਜਾਂਦਾ ਹੈਗਾ ਵਾ। ਤੇ ਜਿਵੇਂ ਅਸੀਂ ਵੀ ਗੱਲਬਾਤ ਕਰਦੇ ਹਾਂ, ਅਕਸਰ ਇੱਕ ਦੂਸਰੇ ਤੋਂ ਪੁੱਛ ਲੈਂਦੇ ਹਾਂ ਕਿ ਤੁਹਾਡਾ ਇਸ ਥੀਸਿਸ ਬਾਰੇ ਕੀ ਮਤ ਹੈਗਾ ਵਾ। ਦੂਸਰਾ ਅਰਥ ਇਸ ਦਾ ਹੈਗਾ ਕਿਸੇ ਸਮੱਸਿਆ ਤੇ ਕੀਤੀ ਲਈ ਖੋਜ ਦਾ ਲਿਖਿਤ ਵਿਵਰਣ, ਮਤਲਬ ਪੂਰੇ ਦਾ ਪੂਰਾ ਉਸਦਾ ਇੱਕ ਲਿਖਤ ਰੂਪ ਦੇ ਵਿੱਚ ਸਭ ਕੁਝ ਦੱਸਣਾ ਹੈਗਾ, ਜੋ ਹੱਥ ਨਾਲ ਲਿਖਿਆ ਹੋ ਸਕਦਾ ਹੈ ਅਤੇ ਟੰਕਿਤ ਜਾਂ ਮੁਦਰਿਤ ਵੀ ਹੋ ਸਕਦਾ, ਮਤਲਬ ਕਿਆ ਹੈਗਾ, ਟਾਈਪ ਵੀ ਹੋ ਸਕਦਾ ਹੈਗਾ ਵਾ। ਸਭ ਤੋਂ ਪਹਿਲਾਂ ਦੇਖੋ ਖੋਜ ਤੇ ਸ਼ੋਧ ਪ੍ਰਬੰਧ ਦਾ ਇਹ ਉਹਨਾਂ ਨੇ ਮੀਨਿੰਗ ਦੱਸਿਆ ਹੈਗਾ ਵਾ ਕਿ ਉਹ ਵਾਲੀ ਚੀਜ਼, ਉਹ ਸਿਧਾਂਤ ਜਿਹੜਾ ਪ੍ਰਸਤੁਤ ਕੀਤਾ ਜਾਂਦਾ ਹੈਗਾ ਵਾ, ਜਿਹੜੀ ਕਿ ਕਿਸੇ ਗੱਲ ਦਾ ਇੱਕ ਹੱਲ ਹੁੰਦਾ ਹੈ। ਤੇ ਇੱਕ ਦੂਸਰਾ ਉਹਨਾਂ ਨੇ ਇਹ ਵੀ ਦੱਸਿਆ ਹੋਇਆ ਵਾ ਇਸ ਦੇ ਵਿੱਚ ਕਿ ਉਹ ਸਮੱਸਿਆ ਜਿਹੜੀ ਲਿਖਤ ਰੂਪ ਦੇ ਵਿੱਚ ਜਿਸਦਾ ਇੱਕ ਵਿਵਰਣ ਕੀਤਾ ਜਾਂਦਾ ਹੈਗਾ ਵਾ, ਤੇ ਇਹ ਜਿਹੜਾ ਵਿਵਰਣ ਹੈਗਾ ਵਾ ਤੁਸੀਂ ਹੱਥ ਲਿਖਤ ਵੀ ਹੋ ਸਕਦਾ ਤੇ ਟਾਈਪ ਵੀ ਹੋ ਸਕਦਾ ਹੈਗਾ ਵਾ। ਸੋ ਇਸ ਦੇ ਕਹਿੰਦੇ ਪੰਜਾਬੀ ਤੇ ਹੋਰਨਾਂ ਭਾਸ਼ਾਵਾਂ ਦੇ ਵਿੱਚ ਇਸ ਦੇ ਅਲੱਗ-ਅਲੱਗ ਜਿਹੜੇ ਸ਼ਬਦ ਹੈਗੇ ਨੇ। ਪਹਿਲੇ ਅਰਥ ਨੂੰ ਪ੍ਰਗਟਾਉਣ ਲਈ ਵਿਚਾਰ ਮਤ ਜਾਂ ਸਿਧਾਂਤ, ਯਾਨੀ ਕਿ ਪਹਿਲਾ ਅਸੀਂ ਜਿਹੜਾ ਪੜ੍ਹਿਆ ਹੈ। ਦੂਜੇ ਵਾਸਤੇ ਅਸੀਂ ਖੋਜ ਜਾਂ ਸ਼ੋਧ ਪ੍ਰਬੰਧ ਜਿਹੜਾ ਲਿਖਤ ਰੂਪ ਦੇ ਵਿੱਚ ਆ ਜਾਂਦਾ ਹੈਗਾ ਵਾ, ਉਸਦੇ ਵਾਸਤੇ ਇਹ ਵਰਡ ਯੂਜ਼ ਕਰਦੇ ਹੈਗੇ ਆ। ਥੀਸਿਸ ਜਾਂ ਸ਼ੋਧ ਜਾਂ ਖੋਜ ਪ੍ਰਬੰਧ ਟਰਮ ਪੇਪਰ ਨਾਂ ਦੇ ਉੱਪਰ ਜਿਹੜੀ ਵਰਣਿਤ ਖੋਜ ਵੰਨਗੀ ਨਾਲੋਂ ਵਧੇਰੇ ਆਕਾਰ ਦਾ ਹੁੰਦਾ ਹੈ। ਜਿਹੜਾ ਅਸੀਂ ਪਿੱਛੇ ਪੜ੍ਹਿਆ ਸੀ ਨਾ ਟਰਮ ਪੇਪਰ। ਟਰਮ ਪੇਪਰ ਫਿਰ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦੀ ਹਾਂ ਕਿ ਜਿਵੇਂ ਤੁਹਾਡੇ ਇੱਕ ਪੇਪਰ ਹੁੰਦੇ ਨੇ, ਲਾਸਟ ਦੇ ਉੱਤੇ ਤੁਹਾਨੂੰ ਇੱਕ ਟਰਮ ਪੇਪਰ ਲਿਖਣ ਵਾਸਤੇ ਕਿਹਾ ਜਾਂਦਾ ਹੈਗਾ ਵਾ, ਤੁਹਾਨੂੰ ਜਿਵੇਂ ਇੱਕ ਵਿਸ਼ਾ ਦੇ ਦਿੱਤਾ ਜਾਂਦਾ ਕੁਛ ਵੀ ਉਸਦੇ ਉੱਤੇ। ਸੋ ਇਹ ਟਰਮ ਪੇਪਰ ਦੇ ਨਾਲੋਂ ਕੀ ਹੁੰਦਾ ਵਾ, ਕਹਿੰਦੇ ਵਡੇਰੇ ਆਕਾਰ ਦਾ ਹੁੰਦਾ ਹੈਗਾ ਵਾ। ਆਮ ਤੌਰ ਤੇ 2, 4 ਜਾਂ ਵੱਧ ਸਾਲਾਂ, ਜਿਹਨੂੰ ਅਸੀਂ ਕੁੱਲ ਮਿਲਾ ਕੇ 5 ਸਾਲ ਦੀ ਮਿਹਨਤ ਹੀ ਜਿਵੇਂ ਹੁੰਦੀ ਹੈ, ਉਸ ਉੱਤੇ ਇਹ ਡਿਪੈਂਡ ਹੁੰਦਾ ਹੈਗਾ ਵਾ। ਤੇ ਮੌਲਿਕਤਾ ਕਿ ਹਰ ਇੱਕ ਦੇ ਨਾਲੋਂ ਇਹ ਅਲੱਗ ਹੋਣਾ ਚਾਹੀਦਾ ਹੈਗਾ ਵਾ, ਇਸਦਾ ਮੇਨ ਲੱਛਣ ਹੁੰਦਾ ਹੈ। ਕੁਝ ਖੋਜ ਪਹਿਲਾਂ ਹੋ ਚੁੱਕੀ ਹੁੰਦੀ ਆ, ਉਸਦੀ ਪੁਨਰ ਪ੍ਰੀਖਿਆ ਦੇ ਵੱਲ ਰੁਚਿਤ ਹੁੰਦੀ ਹੈ, ਤਾਂ ਜੋ ਪਹਿਲਾਂ ਦੇ ਕੱਢੇ ਸਿੱਟਿਆਂ ਦੀ ਸਾਰਥਿਕਤਾ ਯਾਨੀ ਕਿ ਉਹਨਾਂ ਤੋਂ ਵੱਖਰੇ ਮਾਹੌਲ ਦੇ ਵਿੱਚ ਪਰਖੀ ਜਾ ਸਕੇ। ਦੂਜੀ ਕਿਸਮ ਦੀ ਖੋਜ ਪਹਿਲਾਂ ਜਿਹੜੇ ਅਧਿਐਨਾਂ ਦੇ ਆਧਾਰ ਤੇ ਹੀ ਨਵੇਂ ਸਿੱਟੇ ਲੱਭਣ ਦੀ ਇੱਕ ਜਾਂ ਫਿਰ ਪੁਰਾਣੇ ਸਿੱਟਿਆਂ ਨੂੰ ਪਰਿਸ਼ਕਿਤ ਕਰਨ ਤੇ ਹੋਰ ਵਧੇਰੇ ਸਪਸ਼ਟ ਰੂਪ ਦੇ ਵਿੱਚ ਦਰਸਾਉਣ ਵਾਸਤੇ ਆਪਣੇ ਹੱਥਾਂ ਦੇ ਵਿੱਚ ਖੋਜ ਲਈ ਜਾਂਦੀ ਹੈ। ਫਿਰ ਦੱਸ ਦਿੰਦੀ ਹਾਂ ਕਿ ਖੋਜ ਜਿਹੜੀ ਹੁੰਦੀ ਹੈ ਨਾ, ਪਹਿਲੀ ਇੱਕ ਖੋਜ ਉਸ ਤਰੀਕੇ ਦੀ ਹੁੰਦੀ ਹੈ ਜਿਸ ਦੇ ਵਿੱਚ ਪਹਿਲੀ ਜਿਹੜੀ ਜਿਵੇਂ ਹੋ ਚੁੱਕੀ ਹੁੰਦੀ ਹੈ ਨਾ, ਉਹਦੇ ਸਿੱਟੇ ਆ, ਉਹਨੂੰ ਵੱਖਰੇ ਮਾਹੌਲ ਦੇ ਵਿੱਚ ਉਹਨੂੰ ਦੇਖਣਾ। ਤੇ ਦੂਸਰੀ ਖੋਜ ਉਸ ਤਰੀਕੇ ਦੇ ਨਾਲ ਹੁੰਦੀ ਹੈ ਕਿ ਜਿਹੜੇ ਪਹਿਲੇ ਜਿਹੜੇ ਸਿੱਟੇ ਆ ਉਹਨੂੰ ਨਹੀਂ ਦੇਖਣਾ, ਨਵੇਂ ਸਿੱਟੇ ਕੱਢਣਾ ਜਾਂ ਫਿਰ ਜੇਕਰ ਪੁਰਾਣੇ ਸਿੱਟੇ ਆ ਉਹਨਾਂ ਨੂੰ ਨਵੇਂ ਤਰੀਕੇ ਦੇ ਨਾਲ ਅਸੀਂ ਉਹਨੂੰ ਪਰਿਭਾਸ਼ਿਤ ਕਰਨਾ ਹੈਗਾ ਵਾ। ਦੋਹਾਂ ਹਾਲਾਤਾਂ ਵਿੱਚ ਇੱਕ ਮੇਨ ਕੀ ਹੁੰਦਾ ਹੈ ਕਿ ਪਰਸਨ ਜਿਹੜਾ ਹੈਗਾ ਹੈ, ਜਿਹੜਾ ਪਾਠਕ ਹੈ, ਉਸਦੇ ਗਿਆਨ ਦੇ ਵਿੱਚ ਵਾਧਾ ਕਰਨਾ, ਤੇ ਇਸੇ ਵਿੱਚ ਥੀਸਿਸ ਦੀ ਇੱਕ ਪ੍ਰਾਪਤੀ ਮੰਨੀ ਜਾਂਦੀ ਹੈ ਜੇਕਰ ਉਹ ਇਸ ਨੂੰ ਪੂਰੀ ਕਰ ਲੈਂਦਾ ਹੈ। ਹੁਣ ਮੌਲਿਕਤਾ ਜਿਵੇਂ ਅਸੀਂ ਪਿੱਛੇ ਪੜ੍ਹਿਆ ਸੀ, ਇਹ ਵਿਸ਼ੇ ਦੇ ਉੱਤੇ ਵੀ ਡਿਪੈਂਡ ਹੁੰਦੀ ਹੈਗੀ ਹੈ। ਕਿਸੇ ਪੁਰਾਣੇ ਵਿਸ਼ੇ ਉੱਤੇ ਨਵੇਂ ਦ੍ਰਿਸ਼ਟੀਕੋਣ ਤੋਂ ਪਾਈ ਜਾ ਤੇ ਇੱਥੋਂ ਤੱਕ ਕਿ ਪੁਰਾਣੇ ਵਿਸ਼ੇ ਨੂੰ ਨਵਾਂ ਇੱਕ ਮਰੋੜਾ ਵੀ ਦਿੱਤਾ ਜਾਂਦਾ ਹੈਗਾ ਵਾ, ਜੋ ਕਿ ਮੌਲਿਕਤਾ ਦੇ ਘੇਰੇ ਵਿੱਚ ਆ ਜਾਂਦਾ ਹੈਗਾ ਵਾ। ਜੇਕਰ ਤੁਸੀਂ ਕੋਈ ਪੁਰਾਣਾ ਵਿਸ਼ਾ ਲੈ ਰਹੇ ਹੋ ਵਾ, ਉਹ ਜਿਹੜੀ ਪਹਿਲੋਂ ਖੋਜ ਹੋਈ ਹੈ ਉਸ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਇੱਕ ਖੋਜ ਕਰੋ ਜਿਹੜੀ ਉਸ ਤੋਂ ਪਹਿਲੋਂ ਨਹੀਂ ਹੋ ਚੁੱਕੀ, ਇਹ ਵੀ ਮੌਲਿਕਤਾ ਦੇ ਵਿੱਚ ਜਾਂਦਾ ਹੈਗਾ ਵਾ। ਜੇ ਵਿਸ਼ੇ ਦਾ ਕੋਈ ਪੱਖ ਅੱਗੇ ਖੋਜਕਾਰਾਂ ਦੇ ਧਿਆਨ ਤੋਂ ਬਚ ਨਿਕਲਿਆ, ਮਤਲਬ ਕੋਈ ਚੀਜ਼ ਛੁੱਟ ਗਈ ਹੈਗੀ ਹੈ, ਤਾਂ ਉਹਨੂੰ ਤੁਸੀਂ ਹੱਥ ਦੇ ਵਿੱਚ ਲੈਣਾ, ਉਹ ਵੀ ਮੌਲਿਕਤਾ ਦੇ ਵਿੱਚ ਚਲਿਆ ਜਾਂਦਾ ਹੈਗਾ ਵਾ। ਇਸ ਤੋਂ ਇਲਾਵਾ ਜਿਹੜੀ ਪਹਿਲੋਂ ਸਮੱਗਰੀ ਪ੍ਰਾਪਤ ਹੁੰਦੀ ਹੈ ਉਹਨੂੰ ਨਵੀਂ ਦਿੱਖ ਦੇ ਕੇ ਪ੍ਰਗਟਾਉਣਾ, ਇਹ ਵੀ ਮੌਲਿਕਤਾ ਆ ਜਾਂਦੀ ਹੈਗੀ ਹੈ। ਤੇ ਨਵੀਂ ਦਿੱਖ ਉਸ ਸਮੱਗਰੀ ਨੂੰ ਪਹਿਲੇ ਨਾਲੋਂ ਜਿਹੜੇ ਚੰਗੇਰੇ ਸੰਗਠਨ ਵਿੱਚ ਬੰਨਣ ਤੇ ਖੋਜ ਤੋਂ ਨਿਕਲੇ ਸਿੱਟੇ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕਰਨ ਦੇ ਵਿੱਚ ਪ੍ਰਗਟ ਕੀਤੀ ਜਾਂਦੀ ਹੈਗੀ ਹੈ। ਹੁਣ ਵਿਸ਼ੇ ਦੇ ਪੱਖ ਤੋਂ ਅਗਰ ਦੇਖਿਆ ਜਾਵੇ, ਵਧੇਰੇ ਵਿਗਿਆਨਿਕ ਚੀਰਫਾੜ ਵੀ ਮੌਲਿਕਤਾ ਦੀ ਸੂਚਕ ਹੈਗੀ ਹੈ। ਜੇ ਕੋਈ ਨਵਾਂ ਤੱਥ, ਨਵਾਂ ਵਿਚਾਰ, ਨਵਾਂ ਸਿਧਾਂਤ ਹੱਥ ਵਿੱਚ ਆ ਜਾਵੇ ਤਾਂ ਫਿਰ ਕੀ ਕਹਿਣੇ, ਮਤਲਬ ਵਿਸ਼ੇ ਦੇ ਪੱਖ ਤੋਂ ਚਲੋ ਠੀਕ ਹੈ, ਜਦੋਂ ਕੋਈ ਨਵਾਂ ਸਿਧਾਂਤ, ਕੁਛ ਇਹੋ ਜਿਹੀ ਚੀਜ਼ ਤੁਹਾਡੇ ਹੱਥ ਵਿੱਚ ਆ ਜਾਂਦੀ ਜਿਹੜੀ ਪਹਿਲਾਂ ਨਹੀਂ ਹੈ, ਤਾਂ ਉਹ ਵੀ ਕੀ ਹੁੰਦਾ, ਤੁਹਾਡੇ ਮੌਲਿਕਤਾ ਆ ਜਾਂਦੀ ਹੈਗੀ ਹੈ। ਕਹਿੰਦੇ ਕਿਸੇ ਵੀ ਲਿਖਤ ਨੂੰ ਥੀਸਿਸ ਜਾਂ ਸ਼ੋਧ ਪੱਤਰ ਅਖਵਾਉਣ ਦਾ ਅਧਿਕਾਰ ਉਦੋਂ ਹੀ ਮਿਲਦਾ ਹੈਗਾ ਵਾ ਜਦੋਂ ਇਹ ਪਾਠਕਾਂ ਦੇ ਗਿਆਨ ਦੇ ਵਿੱਚ ਵਾਧਾ ਕਰ ਸਕੇ। ਇੱਥੇ ਆ ਕੇ ਹੀ ਖੋਜ ਦਾ ਅਸਲ ਜਿਹੜਾ ਮੁੱਲ ਜਿਹੜਾ ਹੈਗਾ ਵਾ ਬਣਦਾ ਹੈਗਾ ਵਾ। ਖੋਜ ਨਾ ਕੇਵਲ ਸਗੋਂ ਸਿੱਟਾ ਪ੍ਰਾਪਤ ਕਰਨਾ, ਸਗੋਂ ਇਸ ਵਾਸਤੇ ਖੁਸ਼ੀ ਦਾ ਵੀ ਸਮਾਨ ਬਣਦਾ ਕਿ ਅਗਲੇ ਨੇ ਕੁਝ ਨਵਾਂ ਸਾਨੂੰ ਜਿਹੜਾ ਦਿੱਤਾ ਹੋਇਆ ਹੈ। ਮੌਲਿਕਤਾ ਗਿਆਨ ਵਿੱਚ ਸੱਚਮੁੱਚ ਵਾਧਾ, ਤੱਥਾਂ ਤੇ ਸਿਧਾਂਤਾਂ ਦੀ ਵਿਆਖਿਆ, ਇੱਕ ਖੋਜਾਰਥੀ ਵੱਲੋਂ ਦਿਖਾਈ ਗਈ ਨਿਪੁੰਨਤਾ, ਕੱਢੇ ਗਏ ਸਿੱਟਿਆਂ ਦੀ ਨਿਆਇਕਤਾ ਤੇ ਖੋਜ ਕਾਰਜ ਲਈ ਨਿਸ਼ਚਿਤ ਸ਼ਿਲਪ ਵਿਧਾਨ ਦੀ ਸਖਤੀ ਨਾਲ ਪਾਲਣਾ, ਇਹ ਕੁਝ ਅਨਿਵਾਰਯ ਸ਼ਰਤਾਂ ਹਨ, ਮਤਲਬ ਜਿਹੜੀ ਮੌਲਿਕਤਾ ਆ ਜਾਂਦੀ ਹੈ, ਗਿਆਨ ਦੇ ਵਿੱਚ ਵਾਧਾ ਕਰਨਾ, ਤੱਥ ਜਾਂ ਜਿਹੜੇ ਸਿਧਾਂਤ ਆ ਉਸਦੀ ਵਿਆਖਿਆ ਕਰਨੀ, ਇਸ ਤੋਂ ਇਲਾਵਾ ਨਿਪੁੰਨਤਾ ਨਾਲ ਕੋਈ ਵਿਸ਼ਾ ਪੂਰਾ ਕਰਨਾ, ਸਿੱਟੇ ਜਿਹੜੇ ਤੁਸੀਂ ਕੱਢੇ ਗਏ ਆ ਉਹ ਸਹੀ ਤਰੀਕੇ ਨਾਲ ਨਿਆਂ ਕੀਤਾ ਗਿਆ, ਇਸ ਤੋਂ ਇਲਾਵਾ ਜਿਹੜਾ ਸ਼ਿਲਪ ਵਿਧਾਨ ਹੈਗਾ ਉਸ ਦੇ ਵਿੱਚ ਸਖਤੀ ਦੇ ਨਾਲ ਪਾਲਣਾ ਕਰਨਾ ਕਿ ਇਸ ਨੂੰ ਇਸ ਤਰੀਕੇ ਦੇ ਨਾਲ ਲਿਖਣਾ ਹੈਗਾ। ਇਹ ਸਾਰੀਆਂ ਅਨਿਵਾਰਯ ਸ਼ਰਤਾਂ ਹੁੰਦੀਆਂ ਇੱਕ ਲਿਖਣ ਵਾਸਤੇ ਇਸ ਨੂੰ। ਤਾਂ ਭਾਰਤ ਦੀ ਯੂਨੀਵਰਸਿਟੀਆਂ ਨੇ ਖੋਜ ਨਾਲ ਸੰਬੰਧਿਤ ਕ੍ਰਿਤੀਆਂ ਉੱਤੇ ਲਾਈਆਂ ਹੋਈਆਂ ਨੇ ਤੇ ਭਲੀ ਭਾਂਤ ਨਿਭਾਉਣਾ ਇਸ ਸਭ ਨੂੰ ਥੀਸਿਸ ਜਾਂ ਸ਼ੋਧ ਪ੍ਰਬੰਧ ਜਾਂ ਖੋਜ ਪ੍ਰਬੰਧ, ਡਿਜ਼ਰਟੇਸ਼ਨ ਜਾਂ ਖੋਜ ਸ਼ੋਧ ਨਿਬੰਧ ਦਾ ਜ਼ਰੂਰੀ ਧਰਮ ਹੈਗਾ ਹੈ। ਅੱਗੇ ਸਾਡੇ ਕੋਲ ਟੌਪਿਕ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ ਖੋਜ ਜਾਂ ਸ਼ੋਧ ਨਿਬੰਧ ਕੀ ਹੁੰਦਾ ਹੈਗਾ ਵਾ। ਲਿਖਤ ਵਿਵਰਣ ਦੇ ਭਾਵ ਨੂੰ ਪ੍ਰਗਟਾਉਣ ਲਈ ਅੰਗਰੇਜ਼ੀ ਵਿੱਚ ਇੱਕ ਹੋਰ ਵਰਡ ਆ ਜਾਂਦਾ ਹੈਗਾ ਵਾ, ਡਿਜ਼ਰਟੇਸ਼ਨ। ਇਸ ਨੂੰ ਥੀਸਿਸ ਦਾ ਹੀ ਅਸੀਂ ਪਰਿਆਇਵਾਚੀ ਇੱਕ ਵਰਡ ਮੰਨ ਲੈਂਦੇ ਨੇ। ਦੋਵੇਂ ਇੱਕ ਵਰਡ ਬਿਨਾਂ ਕਿਸੇ ਭੇਦ ਦੇ ਇੱਕ ਦੂਜੇ ਲਈ ਵਰਤ ਲਏ ਜਾਂਦੇ ਨੇ, ਹਾਲਾਂਕਿ ਦੋਨਾਂ ਵਿੱਚ ਭੇਦ ਕਰਨਾ ਸੰਭਵ ਹੈ ਤੇ ਵਿਵਹਾਰ ਵਿੱਚ ਭੇਦ ਕਰਨਾ ਵੀ ਮਿਲਦਾ ਹੈਗਾ, ਮਤਲਬ ਦੋਹਾਂ ਦੇ ਵਿੱਚ ਅਸੀਂ ਡਿਫਰੈਂਸ ਕਰ ਸਕਦੇ ਹਾਂ। ਅੰਗਰੇਜ਼ੀ ਵਿੱਚ ਗ੍ਰੈਜੂਏਟ ਤੇ ਐਮਏ ਦੇ ਪੱਧਰ ਦੀਆਂ ਖੋਜ ਕ੍ਰਿਤੀਆਂ ਲਈ ਆਮ ਤੌਰ ਤੇ ਥੀਸਿਸ ਦੀ ਵਰਤੋਂ ਕੀਤੀ ਜਾਂਦੀ ਹੈ, ਜਦੋਂ ਕਿ ਡਾਕਟਰਲ ਪੱਧਰ ਦੇ ਉੱਤੇ ਅਸੀਂ ਡਿਜ਼ਰਟੇਸ਼ਨ ਜਿਹੜਾ ਵਰਡ ਹੈਗਾ ਉਹ ਵਰਤਿਆ ਜਾਂਦਾ ਹੈ। ਇਹ ਚੀਜ਼ ਸਿੱਧ ਕਰਨੀ ਕਿ ਡਿਜ਼ਰਟੇਸ਼ਨ ਉਚੇਰੇ ਪੱਧਰ ਦੀ ਚੀਜ਼ ਹੈ, ਇਹ ਜਿਹੜਾ ਵਰਡ ਹੈਗਾ ਇੱਥੇ ਇਸ ਗੱਲ ਦੀ ਗਵਾਹੀ ਭਰਦਾ ਹੈਗਾ ਵਾ। ਡਿਜ਼ਰਟੇਸ਼ਨ ਜਿਹੜਾ ਹੁੰਦਾ ਹੈ, ਲਿਖਤ ਰੂਪ ਜਾਂ ਮੌਖਿਕ ਰੂਪ ਵਿੱਚ ਪ੍ਰਸਤੁਤ ਕੀਤਾ ਗਿਆ ਕੋਈ ਲੰਮਾ ਹਾਲ ਵਿਵਰਣ, ਉਦਾਹਰਨ ਵਜੋਂ ਜਿਵੇਂ ਯੂਨੀਵਰਸਿਟੀ ਦੀ ਕਿਸੇ ਉਚੇਰੀ ਪੱਧਰ ਦੀ ਇੱਕ ਉਪਾਧੀ ਲਈ ਦਿੱਤਾ ਜਾਂਦਾ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਖੋਜ ਤੇ ਸ਼ੋਧ ਪੱਤਰ ਹੁੰਦਾ ਹੈ ਨਾ, ਉਹ ਜਦੋਂ ਤੁਸੀਂ ਐਮਏ ਜਾਂ ਗ੍ਰੈਜੂਏਟ ਦੇ ਵਾਸਤੇ ਲਿਖਿਆ ਜਾਂਦਾ ਹੈਗਾ, ਜਦੋਂ ਇਸ ਦੇ ਵਾਸਤੇ ਲਿਖਿਆ ਜਾਂਦਾ ਨਾ, ਸ਼ੋਧ ਨਿਬੰਧ ਆਏਗਾ, ਜੋ ਕਿ ਡਿਜ਼ਰਟੇਸ਼ਨ ਕਿਹਾ ਜਾਂਦਾ ਹੈਗਾ ਵਾ। ਇਹ ਜਿਹੜਾ ਹੈਗਾ ਵਾ ਉਚੇਰੀ ਪ੍ਰਾਪਤੀ ਦਾ ਸੂਚਕ ਹੋਣ ਦੇ ਬਾਵਜੂਦ ਇਹ ਅਜਬ ਕਹਿੰਦੇ ਇਤਫਾਕ ਹੈਗਾ ਕਿ ਪੰਜਾਬੀ ਹੋਰਨਾਂ ਭਾਸ਼ਾਵਾਂ ਵਿੱਚ ਡਿਜ਼ਰਟੇਸ਼ਨ ਦੀ ਥਾਂ ਥੀਸਿਸ ਜਿਹੜਾ ਹੈਗਾ ਵਾ ਵਰਡ ਉਹ ਜ਼ਿਆਦਾ ਵਰਤਿਆ ਜਾਣ ਲੱਗ ਪਿਆ। ਡਿਜ਼ਰਟੇਸ਼ਨ ਜਿਹੜਾ ਹੈਗਾ ਨਾ ਉਸ ਤੋਂ ਹੇਠਲੇ ਪੱਧਰ ਦੇ ਵਾਸਤੇ ਵਰਤਿਆ ਜਾਣ ਲੱਗ ਪਿਆ, ਜਦਕਿ ਡਿਜ਼ਰਟੇਸ਼ਨ ਉੱਚਾ ਹੈਗਾ ਸੀ। ਫਲਸਰੂਪ ਐਮਏ ਤੇ ਐਮਫਿਲ ਤਥਾ ਐਮਲਿਟ ਦੇ ਖੋਜ ਵਾਸਤੇ ਹਿੰਦੀ ਵਿੱਚ ਸ਼ੋਧ ਪ੍ਰਬੰਧ ਤੇ ਪੰਜਾਬੀ ਵਿੱਚ ਖੋਜ ਨਿਬੰਧ, ਜੋ ਕਿ ਡਿਜ਼ਰਟੇਸ਼ਨ ਦਾ ਪੰਜਾਬੀ ਰੂਪ ਹੈ, ਤੇ PhD ਵਾਸਤੇ ਖੋਜ ਪ੍ਰਬੰਧ, ਜੋ ਕਿ ਥੀਸਿਸ ਦੇ ਸਮਾਨਾਂਤਰ ਹੈ, ਇਹ ਵਰਤਿਆ ਜਾਣ ਲੱਗ ਪਿਆ। ਯਾਨੀ ਕਿ ਇੱਥੇ ਅਸੀਂ ਸਭ ਚੀਜ਼ਾਂ ਉਲਟ ਕਰ ਦਿੱਤੀਆਂ, ਉਹਦੀ ਜਗ੍ਹਾ ਅਸੀਂ ਉਹ ਵਰਡ ਯੂਜ਼ ਕਰ ਲਿਆ, ਇਹਦੀ ਜਗ੍ਹਾ ਅਸੀਂ ਉਹ ਵਰਡ ਯੂਜ਼ ਕਰ ਲਿਆ, ਜਦਕਿ ਡਿਜ਼ਰਟੇਸ਼ਨ ਵੱਡਾ ਹੈਗਾ ਸੀ ਤੇ ਥੀਸਿਸ ਛੋਟਾ ਸੀ। ਅਸੀਂ ਕੀ ਕੀਤਾ, ਥੀਸਿਸ ਜਿਹੜਾ ਸੀ ਉਹ PhD ਵਾਸਤੇ ਰੱਖ ਲਿਆ ਤੇ ਡਿਜ਼ਰਟੇਸ਼ਨ ਜਿਹੜਾ ਹੈਗਾ ਸੀ ਉਹ ਅਸੀਂ ਉਹਨਾਂ ਵਾਸਤੇ ਜਿਹੜਾ ਰੱਖ ਲਿਆ।
ਕਹਿਣ ਦੀ ਲੋੜ ਨਹੀਂ ਕਿ ਪੰਜਾਬੀ ਤਥਾ ਭਾਰਤੀ ਸ਼ਬਦ ਘੜਾਵਾਂ ਵਿੱਚ ਖੋਜ ਸ਼ੋਧ ਨਾਲ ਨਿਬੰਧ ਪ੍ਰਬੰਧ ਵਰਤੋਂ ਨੇ ਦੋਹਾਂ ਸ਼ਬਦਾਂ ਨੂੰ ਆਪਣਾ ਆਪਣਾ ਇੱਕ ਭਾਵ ਦੇ ਦਿੱਤਾ ਸੀ, ਜੋ ਕਿ ਅੰਗਰੇਜ਼ੀ ਦੇ ਮੂਲ ਸ਼ਬਦਾਂ ਤੇ ਕੇਂਦਰ ਨਾ ਕਰੀਏ। ਖੋਜ ਨਿਬੰਧ ਜਰਾ ਕੁ ਢਿੱਲੀ ਜਿਹੀ ਕ੍ਰਿਤੀ ਦਾ ਚਿੱਤਰ ਸਾਹਮਣੇ ਲਿਆਂਦਾ ਹੈ, ਜਦਕਿ ਪ੍ਰਬੰਧ ਜਿਹੜਾ ਵਰਡ ਅਸੀਂ ਵਰਤਿਆ ਗਿਆ ਹੈਗਾ ਨਾ, ਸਮਾਸ ਖੋਜ ਸ਼ੋਧ ਪ੍ਰਬੰਧ ਵਧੇਰੇ ਇੱਕ ਸੰਗਠਿਤ ਰੂਪ ਦਾ ਸੂਚਕ ਹੈਗਾ ਹੈ। ਮਤਲਬ ਜਿਹੜਾ ਖੋਜ ਤੇ ਸ਼ੋਧ ਪ੍ਰਬੰਧ ਹੈ ਨਾ, ਉਹ ਜ਼ਿਆਦਾ ਮਜ਼ਬੂਤੀ ਵਾਲਾ ਵਰਡ ਹੈਗਾ ਹੈ ਪਰ ਇੱਕੋ ਦੂਸਰੇ ਦੇ ਨਾਲ। ਸੋ ਕਹਿੰਦੇ ਹੇਠਲੀਆਂ ਪੱਧਰਾਂ ਦੇ ਉੱਤੇ ਲਿਖਤ ਦਾ ਕੱਚਾ ਰਹਿ ਜਾਣਾ ਇਸੇ ਗੱਲ ਦੇ ਉੱਤੇ ਤਾਂ ਇੱਕ ਸੰਭਾਵਿਤ ਹੀ ਹੈਗਾ ਸੀ। ਹੁਣ ਖੋਜ ਸ਼ੋਧ ਨਿਬੰਧ ਤੇ ਖੋਜ ਸ਼ੋਧ ਪ੍ਰਬੰਧ ਤੇ ਆਕਾਰ ਨਿਰਧਾਰਿਤ ਕਰਨ ਦੀ ਸਮੱਸਿਆ ਦੇ ਉੱਤੇ ਵੀ ਕਹਿੰਦੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਦੀ ਆਗਿਆ ਨਹੀਂ ਦੇ ਜਾ ਸਕਦੀ। ਸਾਹਿਤਕ ਵਿਸ਼ਿਆਂ ਦੀ ਸੂਰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਐਮਏ ਦੇ ਪੱਧਰ ਤੇ ਪ੍ਰਸਤੁਤ ਕੀਤਾ ਜਿਹੜਾ ਖੋਜ ਜਾਂ ਸ਼ੋਧ ਨਿਬੰਧ ਹੈਗਾ 80 ਕੁ ਸਫ਼ੇ ਤੱਕ ਠੀਕ ਰਿਹਾ ਜਾ ਸਕਦਾ ਹੈ, ਜਦਕਿ ਐਮਏ, ਐਮਫਿਲ ਸੌਰੀ ਜਾਂ PhD ਜਾਂ ਐਮਲਿਟ ਜਿਹੜਾ ਹੈਗਾ ਵਾ, ਸੌਰੀ ਐਮਫਿਲ ਤੇ ਐਮਲਿਟ ਵਾਸਤੇ 200 ਤੋਂ 150 ਸਫ਼ੇ ਜਿਹੜੇ ਪੂਰੇ ਕੀਤੇ ਜਾ ਸਕਦੇ ਨੇ। ਹਾਂ, ਜਿਹੜੇ PhD ਵਾਸਤੇ ਜਿਹੜੇ ਲਿਖਿਆ ਜਾਂਦਾ ਹੈਗਾ ਨਾ, ਉਹ 200-250 ਤੋਂ 100 ਸਫ਼ੇ ਤੱਕ ਕਹਿਣਾ ਜਾਣਾ ਕੁਦਰਤੀ ਹੈਗਾ। ਸੋ ਇਸ ਦੇ ਵਿੱਚ ਉਹਨਾਂ ਨੇ ਇੱਕ ਡਿਫਰੈਂਸ ਦੱਸਿਆ ਆਕਾਰ ਦੇ ਪੱਖੋਂ ਕਿੰਨੇ ਕਿੰਨੇ ਤੱਕ ਹੋਣਾ ਚਾਹੀਦਾ ਹੈਗਾ ਵਾ। ਖੋਜ ਸ਼ੋਧ ਨਿਬੰਧ ਤੇ ਪ੍ਰਬੰਧ ਜੇਕਰ ਦੇਖਿਆ ਜਾਵੇ ਐਮਏ ਵਾਸਤੇ ਤਾਂ ਇਹ 80-90 ਕੁ ਸਫ਼ੇ, ਤੇ ਦੂਸਰਾ ਉਸ ਤੋਂ ਵੱਡਾ ਜਿਹੜਾ ਹੈਗਾ ਵਾ ਉਹ 100 150। PhD ਵਾਸਤੇ ਉਹਨਾਂ ਦਾ 200-250 ਸਫ਼ੇ ਤੱਕ ਕਹਿੰਦੇ ਪਹੁੰਚਣਾ ਜ਼ਰੂਰੀ ਹੈਗਾ ਵਾ। ਆਕਾਰ ਸੰਬੰਧੀ ਭੁਲੇਖੇ ਦੀ ਨਿਵਰਤੀ ਲਈ ਉਹਨਾਂ ਨੇ ਇੱਕ ਦਵਿੰਦਰ ਸਿੰਘ ਵਿਦਿਆਰਥੀ ਵੱਲੋਂ ਇੱਥੇ ਥੱਲੇ ਉਹਨਾਂ ਨੇ ਦਿੱਤੀ ਹੈਗੀ ਸੀ। ਉਹਨਾਂ ਨੇ ਇੱਥੇ ਸਾਨੂੰ ਉਹਦੇ ਬਾਰੇ ਦੱਸਿਆ ਹੈਗਾ ਸੀ ਕਿੰਨੇ ਤੱਕ ਹੈਗਾ ਕਿੰਨੇ ਨਹੀਂ, ਉਹਨਾਂ ਨੇ ਇੱਥੇ ਦੱਸਿਆ ਹੈਗਾ ਵਾ। ਡਾਕਟਰ ਸਾਹਿਬ ਨੇ ਖੋਜ ਵਿਧੀ ਨਾਲ ਆਪਣੀ ਜਿਹੜੀ ਪੁਸਤਕ ਹੈ ਵਿੱਚ ਐਮਏ ਲਈ ਲਿਖੇ ਖੋਜ ਨਿਬੰਧ ਦਾ ਆਕਾਰ 5000 ਤੋਂ 700 7000 ਜਿਹੜੇ ਵਰਡਸ ਚੁਣੇ ਸੀ, ਤੇ ਇਹ 300 ਪ੍ਰਤੀ ਪੰਨਾ ਵਾਲੀ ਪੁਸਤਕ ਦੇ 17 ਤੋਂ 24 ਪੰਨੇ ਬਣਦੇ ਨੇ। ਕਿਸੇ ਸੂਰਤ ਵਿੱਚ ਵੀ ਪ੍ਰਵਾਨ ਕਰਨ ਦੇ ਯੋਗ ਨਹੀਂ ਹਨ। ਨਾ ਹੀ ਇੰਨੇ ਪੰਨਿਆਂ ਦਾ ਕੋਈ ਸ਼ੋਧ ਨਿਬੰਧ ਐਮਏ ਦੀ ਪ੍ਰੀਖਿਆ ਵਾਸਤੇ ਅਜੇ ਤੱਕ ਸਵੀਕਾਰ ਹੋਇਆ। 20-25 ਸਫ਼ਿਆਂ ਦਾ ਨਿਬੰਧ ਤਾਂ ਪ੍ਰੀਖਿਆਰਥੀ ਜਿਹੜੇ ਨਿਬੰਧ ਵਾਲੇ ਪਰਚੇ 'ਚ ਜ਼ਬਾਨੀ ਹੀ ਲਿਖ ਸਕਦੇ ਨੇ, ਤੇ ਜੇ ਖੋਜ ਨਿਬੰਧ ਜਿਹੜੇ ਵਾਲੇ ਹੈਗੇ ਨੇ ਉਹਨਾਂ ਦਾ ਅਰਥਾਤ ਪੂਰੇ ਪਰਚੇ ਦਾ ਬਦਲ ਬਣਨਾ ਹੈ, ਇਸ ਦਾ ਆਕਾਰ ਹਰ ਹਾਲਤ ਵਿੱਚ 70-80 ਜਿਹੜੇ ਪੰਨਿਆਂ ਦਾ ਹੋਣਾ ਚਾਹੀਦਾ, ਇਸ ਤੋਂ ਘੱਟ ਨਹੀਂ। ਹੁਣ ਦੇਖੋ ਇੱਥੇ ਐਮਏ ਦੇ ਵਾਸਤੇ ਉਹਨਾਂ ਨੇ ਜੇਕਰ ਖੋਜ ਨਿਬੰਧ ਕਿਹਾ ਤਾਂ ਉਹਨਾਂ ਨੇ ਕੀ ਕਿਹਾ ਹੈਗਾ ਵਾ ਕਿ ਇੱਥੇ ਅਸੀਂ 70 ਤੋਂ 80 ਪੰਨਿਆਂ ਦਾ ਹੋ ਸਕਦਾ ਹੈਗਾ ਵਾ, ਜ਼ਿਆਦਾ ਜਿਹੜਾ ਹੈਗਾ ਵਾ ਨਹੀਂ ਹੈਗਾ। ਸੋ ਇੰਨਾ ਹੀ ਹੈਗਾ ਸੀ ਇੱਥੇ ਜਸਟ। ਬਾਕੀ ਅਸੀਂ ਪਿੱਛੇ ਪੜ੍ਹ ਲਿਆ ਹੈਗਾ ਵਾ ਕਿ ਖੋਜ ਪ੍ਰਬੰਧ ਨਿਬੰਧ ਕੀ ਹੁੰਦਾ ਹੈ, ਤੇ ਵਰਡ ਜਿਹੜਾ ਉਸਦੇ ਵਾਸਤੇ ਅਸੀਂ ਪਹਿਲਾਂ ਚੁਣਿਆ ਸੀ, ਉਸਦੇ ਵਾਸਤੇ ਦੂਸਰਾ ਚੁਣਿਆ ਸੀ, ਜਦਕਿ ਅਸੀਂ ਉਹਦੀ ਜਗ੍ਹਾ ਉਹ ਵਰਡ ਯੂਜ਼ ਕਰ ਲਿਆ ਤੇ ਉਹਦੀ ਜਗ੍ਹਾ ਉਹ ਵਰਡ ਯੂਜ਼ ਕਰਕੇ ਦੋਨਾਂ ਨੂੰ ਚੇਂਜ ਕਰ ਦਿੱਤਾ। ਹਾਲਾਂਕਿ ਦੋਨਾਂ 'ਚ ਇੰਨਾ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਬਟ ਕੀ ਕਵਾ ਅਸੀਂ ਇਹ ਦੱਸ ਦਿੱਤਾ ਹੈ ਕਿ ਜਿਹੜਾ ਐਮਏ ਵਾਸਤੇ ਵਰਤਿਆ ਜਾਂਦਾ ਉਹ ਅਲੱਗ ਹੈ ਤੇ ਦੂਸਰੇ ਵਾਸਤੇ ਵਰਤਿਆ ਜਾਣਾ ਉਹ ਅਲੱਗ ਹੈ। ਬਾਕੀ ਅਸੀਂ ਅਗਲੀ ਵੀਡੀਓਜ਼ ਦੇ ਵਿੱਚ ਪੜਾਂਗੇ। ਸੋ ਲਾਈਕ ਜ਼ਰੂਰ ਕਰਕੇ ਜਾਇਓ ਵੀਡੀਓ। Thank you.